ਕੀ ਸੀ ਇਹਦੇ ਵਿੱਚ ਇੱਕ ਪ੍ਰਦੀਪ ਕੁਮਾਰ ਹੈ ਜਿਹੜਾ ਕਿ ਗਗਪਿੰਡ ਦਾ ਰਹਿਣ ਵਾਲਾ ਹੈ ਅਨੰਦਪੁਰ ਸਾਹਿਬ ਦਾ ਇਹਦੇ ਹੋਟਲ ਪਰ ਆਪਣੇ ਚਾਚੇ ਦੇ ਨਾਲ ਖੜਾ ਸੀ ਤਾਂ ਇਹਨਾਂ ਦੋਹਾਂ ਲੜਕਿਆਂ ਨੇ ਝੰਟ ਮਾਰ ਕੇ ਉਹਨੂੰ ਤਾਂ ਜਿਹੜਾ ਇੱਕ ਪਰਸਾ ਖੋਲਿਆ ਸੀ ਤੋਂ ਉਸ ਤੋਂ ਬਾਅਦ ਇਹਨੂੰ ਕਾਬੂ ਕੀਤਾ ਉਸ ਤੋਂ ਪਹਿਲਾਂ ਇੱਕ ਗੱਲ ਸੁਣਨੇ ਚ ਵੀ ਆਈ ਸਾਡੇ ਕੋਲ ਇਹਨੇ ਇੱਕ ਦਿਨ ਪਹਿਲਾਂ ਉਸ ਤੋਂ ਇੱਕ ਲੇਡੀ ਦਾ ਵੀ ਪਰਸ ਖੋਇਆ ਸੀ ਉਹ ਪਟਿਆਲੇ ਦੀ ਸੀ ਤੇ ਉਹਨਾਂ ਨੇ ਕੰਪਲੇਂਟ ਨਹੀਂ ਕਰਾਈ ਕਿਉਂਕਿ ਉਹ ਸ਼ਾਇਦ ਚੱਲ ਗਏ ਹੋਣੇ ਦੂਰ ਦੇ ਹੋਣ ਕਰਕੇ ਤਾਂ ਇਹਨਾਂ ਕੋਲੋਂ ਇੱਕ ਤਲਵਾਰ ਵੀ ਤੇ ਇੱਕ ਗਰਾਰੀ ਜੇ ਵਾਲਾ ਜਿਹੜੀ ਚੇਨ ਦੀ ਵੈਪ ਮ ਮਲੇ ਇੱਕ ਤਰ੍ਹਾਂ ਦਾ ਹੋਰ ਤਰ੍ਹਾਂ ਦਾ ਅਲੱਗ ਤਰ੍ਹਾਂ ਦਾ ਜਿਹੜਾ ਇੱਕ ਹਥਿਆਰ ਬਣਾਇਆ ਵਾ ਉਹ ਰਿਕਵਰ ਕੀਤਾ ਤੇ ਇਹਨਾਂ ਦੋਨਾਂ ਬੰਦਿਆਂ ਦਾ ਇੱਕ ਇੱਕ ਦਿਨ ਦਾ ਪੁਲਸ ਰਮਾਨ ਲਿਆ ਜੀ ਇਹਦੀ ਕਾਰਵਾਈ ਸਬ ਇੰਸਪੈਕਟਰ ਬਲਵੀਰ ਸਿੰਘ ਨੇ ਕੀਤੀ ਇਹਨਾਂ ਕੋ ਬਿਨਾ ਨੰਬਰ ਹੀ ਡੀ ਲਕਸ ਮੋਟਰਸਾਈਕਲ ਹੈ ਉਹ ਵੀ ਕਾਲੇ ਰੰਗ ਦਾ ਉਹ ਵੀ ਇਹਨਾਂ ਕੋਲੋਂ ਮਿਲਿਆ ਹੈ ਪਛਾਣ ਹੀ ਨਹੀਂ ਕਿ ਕਿਸ ਦਾ ਨਾਮ ਕੀ ਕਿੱਥੇ ਇੱਕ ਦਾ ਨਾਮ ਮਨਪ੍ਰੀਤ ਸਿੰਘ ਹੈ ਔਰ ਉਸ ਲਵਲੀ ਦੂਜੇ ਦਾ ਨਾਮ ਕਲਵੰਦ ਸਿੰਘ ਹੈ ਇਹਨਾਂ ਦਾ ਜਿਹੜਾ ਪਿੰਡ ਹੈ ਹੈਗਾ ਹਰਮਾ ਥਾਣਾ ਗੜਸ਼ੰਕਰ ਜ਼ਿਲ੍ਹਾ ਹਸ਼ਿਆਰ ਪਰਦੇ ਰਹਿਣ ਵਾਲੇ ਨੇ ਤੇ ਇਹਨਾਂ ਨੇ ਉਸ ਸੁਣੇ ਉਹਦੇ ਵਿੱਚ ਕੁਝ ਪੈਸੇ ਵੀ ਸੀ ਜਿਹੜੇ ਲੇ ਜਦੋਂ ਇਨਵੈਸਟੀਗੇਸ਼ਨ ਜੁਆਇਨ ਕਰਨਗੇ ਗੱਲ ਜਦੋਂ ਕਲੀਅਰ ਹੋਣੀ ਉਹ ਉਹਦੇ ਵਿੱਚ ਕਰੀਬ 18000 ਰੁਪਏ ਸੀ ਜੋੜਾ ਹੀ ਨਹੀਂ ਖਾਲਿਆ ਮਤਲਬ ਉਹਨੂੰ ਮਤਲਬ ਕੰਮ ਕੀ ਕਰਦੇ ਸਰ ਇਹ ਪੜਦੇ ਆ ਕਿਹੜਾ ਹੈ ਕੰਮ ਹੈ ਕਿ ਇਹ ਹੀ ਕੰਮ ਕਰਦੇ ਜੀ ਇਸ ਵਾਰੇ ਹਲੇ ਮੈਂ ਪੁੱਛ ਕਿਸ ਕਰੂਗਾ ਚੰਗੀ ਤਰ੍ਹਾਂ ਇਹ ਸਰ ਫੜੇ ਕਿੱਥੋਂ ਮੌਕੇ ਦੀ ਕੋਈ ਵਾਰਸਤ ਕਰ ਰਹੀ ਸੀ ਉੱਥੋਂ ਹਾਂ ਉੱਥੇ ਵਾਰਸਤ ਕਰ ਰਹੀ ਸੀ ਸਾਡੇ ਇੱਥੇ ਐਮਪੀ ਦੀ ਕੋਠੀ ਟੱਪ ਕੇ ਘਟਾਬਾਂ ਦਾ ਡਿਲਕਸ ਉੱਥੇ ਕਪਲ ਹਾਂ ਉਸ ਟੱਬੇ ਦੇ ਕੋਲੋਂ ਤਾਂ ਉਹਨਾਂ ਨੇ ਹੀ ਲੋਕਾਂ ਨੇ ਇਹਨੂੰ ਕਾਬੂ ਕਰ ਲਿਆ ਸੀ ਇਹਨਾਂ ਨੇ ਕਿਹੜੀ ਵਾਰਸਤ ਕੀਤੀ ਸੀ ਜਿਸ ਦੇ ਵਿੱਚ ਇਹਨਾਂ ਨੂੰ ਅਰੈਸਟ ਕੀਤਾ ਗਿਆ ਜ ਇਹਨਾਂ ਨੇ ਖੋਹ ਕੀਤੀ ਸੀ 스내ਚਿੰਗ ਕਰਦੀ ਮਾਮਲਾ ਜੋ ਬਤਾ ਦਿਓ ਇਹ ਮਾਮਲਾ ਇੱਕ ਤਾਂ ਕੱਲ ਦਾ ਹੈ ਜੀ ਤੇ ਇੱਕ ਪਰਸੋਂ ਦਾ ਹੈ ਮਤਲਬ ਦੋ ਮਾਮਲੇ ਜਿਹੜੇ ਸਾਡੇ ਸਾਹਮਣੇ ਆਏ ਨੇ ਪੁਲਿਸ ਨੇ 24 ਘੰਟਿਆਂ ਚ ਫੜ ਲਿਆ ਜੀ ਇਹਨਾਂ ਨੂੰ ਉਸ ਟਾਈਮ ਫੜਲੇ ਲੋਕਾਂ ਨੇ ਵੀ ਦੇਖੋ ਜੀ ਮਦਦ ਕੀਤੀ ਆ ਪਰ ਆਪਾਂ ਨੂੰ ਮਾਨਯੋਗ ਐਸਐਸਪੀ ਸਾਹਿਬ ਦੇ ਦੇਸ਼ਾ ਨਿਰਦੇਸ਼ ਨੇ ਖਾਸ ਕਰਕੇ 스내ਚਿੰਗ ਪਰ ਜ਼ੀਰੋ ਟੋਲਰੈਂਸ ਪੋਲਿਸੀ ਹੈ ਜੀ ਕਿ ਜੇ ਕੋਈ ਅਹਿਰੀ ਵਾਰਦਤ ਕਰਦਾ ਤਾਂ ਉਹਨੂੰ ਨਹੀਂ ਛੱਡਣਾ ਐਸਐਸਪੀ ਸਾਹਿਬ ਨੇ ਖਾਨੂੰ ਖਾਸ ਦੇਸ਼ਾ ਨਿਰਦੇਸ਼ ਦਿੱਤੇ ਨੇ ਤੇ ਡਿਪਟੀ ਸਾਹਿਬ ਦੀ ਨਿਗਰਾਨੀ ਹੇਠ ਅਸੀਂ ਜਿਹੜਾ ਇਹਨਾਂ ਨੂੰ ਜਿਹੜਾ ਹੈ ਇਹ ਅਸੀਂ ਫੜਿਆ ਜਿਹੜਾ ਖੋਇਆ ਸੀ ਉਹਦੇ ਵਿੱਚ ਜਿਹੜਾ ਹੈਗਾ ਕਰੀਬ 18000 ਰੁਪਏ ਆ ਸੀ ਤੇ ਉਹ ਹੀ ਮਤਲਬ ਨਹੀਂ ਪਰ ਪੈਸੇ ਹੀ ਨਹੀਂ ਮਤਲਬ ਖਾ ਲੈਨੇ ਆਪਣੇ ਮਾੜੇ ਕੰਮ ਲਈ ਯੂਜ਼ ਕਰ ਲੈਗੇ ਹਥਿਆਰ ਕਿਹੜੇ ਕਿਹੜੇ ਉਹ ਵੀ ਰਿਪੋਰਟ ਇੱਕ ਹਥਿਆਰ ਤਲਵਾਰ ਸੀ ਜੀ ਇੱਕ ਗਰਾਰੀ ਸੀ ਚੇਨ ਦੀ ਜਿੱਦਾਂ ਹੁੰਦੀ ਉਹ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਇੱਕ ਮਿੰਟ ਚ ਅੱਛਾ ਜਦੋਂ ਨਹੀਂ ਲੁੱਟਖੋ ਕੀਤੀ ਆ ਉਦੋਂ ਇਹ ਨਹੀਂ ਅਟੈਕ ਵਗੈਰਾ ਕੀਤਾ ਉਹਨਾਂ ਤੇ ਜਾਂ ਹਾਂ ਇੱਕ ਇੱਕ ਬੰਦਾ ਮੋਟਰਸਾਈਕਲ 'ਤੇ ਖੜ ਜਾਂਦਾ ਸੀ ਤੇ ਦੂਜਾ ਬੰਦਾ ਖੋ ਕਰਕੇ ਭੱਜਣ ਦੀ ਕੋਸ਼ਿਸ਼ ਕਰਦਾ ਜੇ ਕੋਈ ਆਉਗਾ ਤਾਂ ਹਥਿਆਰ ਦਿਖਾ ਕੇ ਭੱਜ ਜਾਂਦੇ ਸੀ ਜੀ ਮੋਟਰਸਾਈਕਲ ਦਾ ਨੰਬਰ ਹੈਗਾ ਸੀ ਜੇ ਲ ਨਿਗਰ ਸ਼ੰਕਰ ਦੇ ਨਾਲ ਸਮਝੋ ਇਹ ਠਾਣਾ ਗੜਸ਼ੰਕਰ ਜੀ ਪਿੰਡ ਹਰਮਾ ਦੋਨੋਂ ਇੱਕੋ ਬਣਦੇ ਦੋਨੋਂ ਇੱਕੋ ਪਿੰਡ ਦੇ ਮਤਲਬ ਇਹ ਸਾਨੂੰ ਖਾਸ ਦੇਣਾ ਰੇਸੀ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਕਿ ਅਸੀਂ ਜ਼ੀਰੋ ਟੋਲਰੈਂਸ ਰੱਖਣੀ ਇਸ ਗੱਲ ਤੇ ਤਾਂ ਆਪਾਂ ਕਾਰਵਾਈ ਕਰਦੇ ਹਾਂ ਉਹਨਾਂ ਨੂੰ ਅਰੈਸਟ ਕੀਤਾ ਹੈ ਕਈ ਹੈ ਜਿਹੜੇ ਮੋਟਰਸਾਈਕਲ ਵੀ ਬਿਨਾਂ ਨੰਬਰਾਂ ਤੋਂ ਘੁੰਮਦੇ ਨੇ ਉਹਨਾਂ ਨੂੰ ਮੈਂ ਜਿੰਨੂ ਵੀ ਟਾਈਮ ਗਸ਼ਤ ਨਿਕਲਦਾ ਜਾਂ ਨਾਕੇ ਤੇ ਹੁੰਦਾ ਮੇਰਾ ਫੋਕਸ ਉਹਦੇ ਤੇ ਹੀ ਹੁੰਦਾ ਜੀ ਮੈਂ ਉਹਨੂੰ ਕਿਤੇ ਵੀ ਮਿਲੇ ਤਾਂ ਉਹਨਾਂ ਨੂੰ ਆਪਾਂ ਕੰਪਾਉਂਡ ਕਰਦੇ ਜੀ ਤੇ ਇਲਾਕੇ ਦੇ ਵਿੱਚ ਜਿਦਾ ਇਹ ਲੁੱਟਕੋ ਕਰਦੀ ਹੈ ਜੀ ਇਸੇ ਰੋਕਣ ਵਾਸਤੇ ਪੁਲਿਸ ਵੱਲੋਂ ਕਿਹੜੇ ਐਫਰਟਸ ਹੁਣ ਅਲੱਗ ਤੋਂ ਵੀ ਕੀਤੇ ਜਾ ਰਹੇ ਨੇ ਤਾਂ ਕਿ ਇਸ ਤਰ੍ਹਾਂ ਵਾਲਾ ਕਾ ਨਾ ਹੋਵੇ ਦੇਖੋ ਜੀ ਪ੍ਰੀਵੈਂਟਿਵ ਤਾਂ ਅਸੀਂ ਹਮੇਸ਼ਾ ਰਹਿੰਦੇ ਜਦੋਂ ਗਸ਼ਤ ਸਾਡੀ ਨਿਕਲਦੀ ਹੈ ਨਾਕਾਬੰਦੀ ਹੁੰਦੀ ਪਰ ਅਗਰ ਸਾਡੇ ਕੋਲ ਕੋਈ ਕ੍ਰਾਈਮ ਹੁੰਦਾ ਹੈ ਸਾਨੂੰ ਪਤਾ ਲੱਗਦਾ ਕਿਸੇ ਕ੍ਰਾਈਮ ਦਾ ਆਪਾਂ ਨੂੰ ਟ੍ਰੇਸ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਹਾਂ ਜੀ ਤੇ ਤਾਂ ਹੁਣ ਇਹ ਹੋਇਆ ਆਪਾਂ ਮਤਲਬ ਬਿਲਕੁਲ ਇਹਨਾਂ ਨੂੰ ਜਿਹੜਾ ਅਰੈਸਟ ਕੀਤਾ ਹੈ ਇਹਨਾਂ ਨੌਜਵਾਨਾਂ ਦਾ ਇੱਕ ਵਾਰੀ ਨਾਮ ਫਿਰ ਬੋਲ ਦੋ ਇੱਕ ਦਾ ਨਾਮ ਸੀ ਜੀ ਮਨਪ੍ਰੀਤ ਸਿੰਘ ਉਰਫ ਲਵਲੀ ਦੂਜੇ ਦਾ ਕਲਵੰ ਥਾਣਾ ਗੜ ਸ਼ੰਕਲ ਜ਼ਿਲ੍ਹਾ ਹੁਸ਼ਿਆਰਪੁਰ ਦੋਨੋਂ ਇੱਕੋ ਪਿੰਡ ਦੇ ਜੀ ਬਿਲਕੁਲ ਜੀ ਬਿਲਕੁਲ ਕਿੰਨੇ ਪੜੇ ਲਿਖੇ ਆ ਲੜਕੇ ਅੱਠ ਅੱਠ ਪੜੇ ਦੇ ਅੱਠ ਅੱਠ ਪੜੇ ਆ ਪੜਾਈ ਘੱਟ ਹੈ ਜੀ ਇਸ ਸਾਲ ਜਿਹੜੀ ਵਾਰਦਾਤ ਕੀਤੀ ਗਈ ਉਹ ਕਿਹੜੇ ਪਿੰਡ ਦੇ ਸੀਗੇ ਜਿਨ੍ਹਾਂ ਵਾਰਦਾਤ ਕੀਤੀ ਇਹਨਾਂ ਨੇ ਉਹ ਪਿੰਡ ਗੱਗ ਦਾ ਸ਼੍ਰੀ ਅਨੰਦਪੁਰ ਸਾਹਿਬ ਥਾਣਾ ਉੱਥੇ ਹੁੰਦਾ ਹੋਟਲ ਹੈ ਜੀ ਛੋਟਾ ਜਿਹਾ ਕਪਿਲ ਢਾਬੇ ਤੋਂ ਅੱਗੇ ਨਾ ਠੀਕ ਹੈ ਉੱਥੇ ਤੇ ਦੂਜੀ ਵਾਰਦਾਤ ਕਰਦੇ ਸਮੇਂ ਪਕੜੇ ਆ ਦੂਜੀ ਵਾਰਦਾਤ ਕਰਦੇ ਸਮੇਂ ਫੜੇ ਗਏ ਜੋ ਪੁੱਛ ਕੇ ਚਾਇਆ ਹੀ ਨਹੀਂ ਪਹਿਲਾਂ ਵੀ ਇੱਕ ਲੇਡੀ ਦਾ ਪਰਸ ਖੋਇਆ ਸੀ ਉੱਥੇ ਹੀ ਇਨਵੈਸਟੀਗੇਸ਼ਨ ਚ ਪਤਾ ਲੱਗਿਆ ਇਨਵੈਸਟੀਗੇਸ਼ਨ ਚ ਪਤਾ ਲੱਗਿਆ ਉਹ ਲੇਡੀ ਨੂੰ ਆਪਾਂ ਜਦੋਂ ਇਨਵੈਸਟੀਗੇਸ਼ਨ ਜੁਆਇਨ ਕਰਾਉਂਗੇ ਤਾਂ ਫਿਰ ਸਾਨੂੰ ਦੱਸਣਗੇ ਇਹਨਾਂ ਨੂੰ ਅਦਾਲਤ ਵਿੱਚ ਕਦੋਂ ਪੇਸ਼ ਕੀਤਾ ਅੱਜ ਪੇਸ਼ ਕਰ ਦਿੱਤਾ ਜੀ ਇੱਕ ਦਿਨ ਦਾ ਪੁਲਿਸ ਰਿਮਾਂਡ ਵੀ ਲਿਆਇਆ ਪੁੱਛ ਕੇ ਚ ਲਈ ਜੀ ਹੁਣ ਸਖਤੀ ਨਾਲ ਪੁੱਛ ਕੇ ਚਾਹੂਗੀ ਜੀ ਬਿਲਕੁਲ ਜੀ ਤੁਹਾਨੂੰ ਆਸ ਹੈ ਕਿ ਹੋਰ ਵੀ ਕਲਾਸੇ ਹੋਗੇ ਕਿਉਂਕਿ ਜਿਸ ਤਰ੍ਹਾਂ ਇਹਨਾਂ ਦਾ ਲਗਾਤਾਰ ਦੋ ਦਿਨਾਂ ਚ ਇਹਨਾਂ ਨੇ ਦੋ ਵਾਰਦਾਤਾਂ ਕੀਤੀਆਂ ਹਨ ਹਾਂ ਜੀ ਅਗਰ ਐਦਾਂ ਹੁੰਦਾ ਸਾਡੇ ਕੋਈ ਵਾਰਦਾਤ ਅੰਟਰੈਸ ਹੁੰਦੀ ਤਾਂ ਜ਼ਰੂਰ ਹੋਣਾ ਸੀ ਪਰ ਸਾਡੇ ਫਿਲਹਾਲ ਕੋਈ ਅੰਟਰੈਸ ਵਾਰਦਾਤ ਹੈ ਨਹੀਂ ਤਾਂ ਜੇ ਹੋਰ ਜ਼ਿਲ੍ਹੇ ਦੀ ਕੋਈ ਹੁੰਦੀ ਹੈ ਤਾਂ ਹੋਰ ਪੁਲਿਸ ਨੂੰ ਵੀ ਅਸੀਂ ਅ ਥਾਣਿਆਂ ਦੀ ਨੂੰ ਕੀ ਨਾਂ ਦੇ ਕੁਛ ਕਿਛ ਕਰ ਲਈ ਜਾਵੇ। ਹਿਮਾਚਲ ਦੇ ਨਾਲ ਲੱਗਦੇ ਸਾਡਾ ਬਾਰਡਰ ਮਹਤਵਪੂਰਨ ਥਾਣਾ ਜਾਂ ਹੋਰ ਥਾਣਾ ਜੀ। ਜਿਹੜੀ ਲੁੱਟ ਕੀਤੀ ਇਹ ਨਹੀਂ ਗੱਗਾ ਵਾਲੀ ਜਿਹੜੀ ਨਾਲ ਉਹ ਕਿੱਥੇ ਹੋਈ ਜੀ। ਉਹ ਵੀ ਉਸੇ ਰੋਡ ਤੇ ਜੀ ਉਹਦੇ ਪਾਸੇ ਕਪਲ ਟੱਪ ਹਾਂਜੀ ਮੁੱਖਾਈਵੇ ਤੇ ਹੋਈ ਸੀ। ਪਰ ਉਹਦੀ ਇਨਫੋਰਮੇਸ਼ਨ ਨਹੀਂ ਸਾਨੂੰ ਮਿਲੀ ਬਾਅਦ ਵਿੱਚ ਹੀ ਪਤਾ ਲੱਗਿਆ ਜਦੋਂ ਇਹਨਾਂ ਨੂੰ ਅਸੀਂ ਮਤਲਬ ਗਰਾਉਂਡ ਅਪ ਕੀਤਾ ਸੀ। ਅੱਛਾ ਇਹਨਾਂ ਨੇ ਦੱਸਿਆ ਵੈਸੀ ਕੀਤਾ ਹੈ। ਹਾਂ ਇਹਨਾਂ ਨੇ ਦੱਸਿਆ। ਇਨਵੈਸਟੀਗੇਸ਼ਨ ਚਲੋ।